ਜਿਹੜੀ ਵੋਟ ਜੇ ਐਮਪੀ ਐਮਐਲਏ ਦੀ ਵੋਟ ਜਿਹੜੀ ਆ ਸਰਕਾਰ ਦੇ ਅਧੀਨ ਪੈਂਦੀ ਆ, ਤੇ ਸ਼੍ਰੋਮਣੀ ਕਮੇਟੀ ਦੀ ਸਰਕਾਰ ਹੀ ਪਾਉਂਦੀ ਆ। ਤੇ ਉਹਨਾਂ ਦੀਆਂ ਵੋਟਾਂ ਲਈ ਕਦੇ ਫੋਟੋ ਨਹੀਂ ਮੰਗੀ ਗਈ, ਕਦੇ ਆਧਾਰ ਕਾਰਡ ਨਹੀਂ ਮੰਗਿਆ ਗਿਆ। ਉਹਨਾਂ ਦਾ ਬੰਦਾ ਜਿਹੜਾ ਸਾਡਾ ਇੱਕ ਵਾਰਡ ਦਾ ਨੁਮਾਇੰਦਾ ਸਰਕਾਰ ਦਾ, ਉਹ ਘਰੇ ਜਾਂਦਾ, ਸਾਰਾ ਕੁਝ ਕਰਦਾ, ਤੇ ਇੱਕ ਹਫ਼ਤੇ ਦੇ ਵਿੱਚ ਵੋਟਾਂ ਸਿੱਖਾਂ ਦੀਆਂ ਸਾਰੀਆਂ ਬਣ ਸਕਦੀਆਂ। ਇਹ ਜਿਹੜੀਆਂ ਸਰਕਾਰਾਂ ਨੇ, ਖਾਸ ਤੌਰ ਤੇ ਕੇਂਦਰ ਸਰਕਾਰ ਆ, ਜਿਹੜੀਆਂ ਕਿ ਪਿਛਲੇ ਦਿਨਾਂ 'ਚ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੇ ਲਈ, ਸ਼੍ਰੋਮਣੀ ਕਮੇਟੀ ਨੂੰ ਖਤਮ ਕਰਨ ਦੇ ਲਈ, ਸਿੱਖ ਸੰਸਥਾਵਾਂ ਨੂੰ ਖਤਮ ਕਰਨ ਦੇ ਲਈ।
ਗਰੇਵਾਲ ਜੀ, ਜਿਹੜਾ ਵੋਟ ਬਣਾਉਣ ਦਾ ਜਿਹੜਾ ਡੇਟ ਵਧੀ ਹੈ ਹਾਈ ਕੋਰਟ ਦੇ ਆਦੇਸ਼, ਕੀ ਕਹਿਣਾ ਚਾਹੋਗੇ?
ਨਹੀਂ, ਗੱਲ ਠੀਕ ਆ ਕਿ ਜਿਹੜਾ ਸਾਡਾ ਇਲੈਕਸ਼ਨ ਕਮਿਸ਼ਨ ਹੈ, ਉਸਨੇ ਕਹਿਣ ਤੇ ਵੋਟ ਜਿਹੜੀ ਅੱਗੇ ਵੋਟ ਵਧਾਈ ਆ, ਪਰ ਇਸ ਗੱਲ ਦੀ ਫਿਕਰਮੰਦੀ ਵੀ ਹੈ ਕਿ 52 ਲੱਖ ਚੋਂ 27 ਲੱਖ ਵੋਟ ਬਣੀ ਹੈ ਤੇ 27 ਲੱਖ ਕੁਛ ਵੋਟ ਬਣੀ ਹੈ। ਪਰ ਇਹਦਾ ਮਸਲਾ ਇਹ ਹੈ ਕਿ ਇਹਦੇ ਪਿੱਛੇ ਬੜੀ ਇੱਕ ਗੰਭੀਰ ਮੁੱਦਾ ਵਾ ਕਿ ਜਿਹੜੀਆਂ ਸਰਕਾਰਾਂ ਨੇ, ਖਾਸ ਤੌਰ ਤੇ ਕੇਂਦਰ ਸਰਕਾਰ ਆ, ਜਿਹੜੀਆਂ ਕਿ ਪਿਛਲੇ ਦਿਨਾਂ 'ਚ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੇ ਲਈ, ਸ਼੍ਰੋਮਣੀ ਕਮੇਟੀ ਨੂੰ ਖਤਮ ਕਰਨ ਦੇ ਲਈ, ਸਿੱਖ ਸੰਸਥਾਵਾਂ ਨੂੰ ਖਤਮ ਕਰਨ ਦੇ ਲਈ ਬੜੇ ਬੜੇ ਐਲਾਨ ਹੋਏ ਨੇ। ਹਰਿਆਣਾ ਦੇ ਵਿੱਚ ਇੱਕ ਜਬਰੀ ਕਮੇਟੀ ਠੋਸੀ ਗਈ, ਕਿ ਨਾ ਨੰਦੇੜ ਸਾਹਿਬ ਵਿਖੇ ਇੱਕ ਜਿਹੜੀ ਨੁਮਾਇੰਦਾ 13 ਬੰਦੇ ਨਾਮਜ਼ਦ ਵਾਲੀ ਉੱਥੇ ਟਰਮ ਪਾ ਦਿੱਤੀ ਗਈ। ਇਹ ਸਰਕਾਰਾਂ ਨੇ ਜਿਹੜੇ ਫੈਸਲੇ ਕੀਤੇ ਜਿਹੜੀ ਜ਼ਰੂਰਤ ਨਹੀਂ ਹੈ। ਹੁਣ ਸ਼੍ਰੋਮਣੀ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਉਣ ਦਾ ਕੋਈ ਤੁਕ ਹੀ ਨਹੀਂ ਸੀ, ਜਦੋਂ ਕਿ ਤੁਸੀਂ ਦੇਖ ਰਹੇ ਹੋ ਕਿ ਹਰਿਆਣਾ ਦੇ ਸਿੱਖ ਇਸ ਗੱਲ ਨੂੰ ਮਨਜ਼ੂਰ ਨਹੀਂ ਕਰਦੇ। ਪਰ ਇਸ ਕਰਕੇ ਕਿ ਜਿਹੜੀ ਇਹਦੀ ਜਿਹੜੀ ਪ੍ਰਕਿਰਿਆ ਬਣਾਈ ਆ ਵੋਟ ਬਣਾਉਣ ਦੀ, ਉਹ ਪਹਿਲਾਂ ਤਾਂ ਫਾਰਮ ਗਲਤ ਆ ਗਏ, ਦੋ ਤਿੰਨ ਵਾਰੀ ਫਾਰਮ ਅਮੈਂਡ ਹੋ ਗਏ, ਫਿਰ ਉਸ ਤੋਂ ਬਾਅਦ ਉਹਦੀ ਫੋਟੋ ਲਾਓ ਜੀ, ਫਿਰ ਉਸ ਤੋਂ ਬਾਅਦ ਉਹਦੀ ਆਧਾਰ ਕਾਰਡ ਦਿਓ ਜੀ, ਫਿਰ ਪਹਿਲਾਂ ਤਾਂ ਕੁਛ ਰੌਲਾ ਪਿਆ ਕਿ ਦੋ ਦੋ ਜਿਹੜੇ ਆ ਪ੍ਰਮਾਣ ਪੱਤਰ ਦੇਣੇ ਚਾਹੀਦੇ ਆ। ਉਹ ਇਹ ਗੱਲਾਂ ਦੇ ਨਾਲ ਰੋਕ ਝੋਲ ਬਹੁਤ ਪਾਇਆ। ਉਹ ਦਿਨ ਵਧਾ ਤੇ ਆ, ਚੰਗੀ ਗੱਲ ਆ, ਪਰ ਜਿੰਨੀ ਦੇਰ ਤੱਕ ਸਰਕਾਰ ਦਾ ਤੰਤਰ, ਕਿਉਂਕਿ ਜਿਹੜੀ ਵੋਟ ਜੇ ਐਮਪੀ ਐਮਐਲਏ ਦੀ ਵੋਟ ਜਿਹੜੀ ਆ ਸਰਕਾਰ ਦੇ ਅਧੀਨ ਪੈਂਦੀ ਆ, ਤੇ ਸ਼੍ਰੋਮਣੀ ਕਮੇਟੀ ਦੀ ਸਰਕਾਰ ਹੀ ਪਾਉਂਦੀ ਆ। ਤੇ ਉਹਨਾਂ ਦੀਆਂ ਵੋਟਾਂ ਲਈ ਕਦੇ ਫੋਟੋ ਨਹੀਂ ਮੰਗੀ ਗਈ, ਕਦੇ ਆਧਾਰ ਕਾਰਡ ਨਹੀਂ ਮੰਗਿਆ ਗਿਆ। ਉਹਨਾਂ ਦਾ ਬੰਦਾ ਜਿਹੜਾ ਸਾਡਾ ਇੱਕ ਵਾਰਡ ਦਾ ਨੁਮਾਇੰਦਾ ਸਰਕਾਰ ਦਾ, ਉਹ ਘਰੇ ਜਾਂਦਾ, ਸਾਰਾ ਕੁਝ ਕਰਦਾ, ਤੇ ਇੱਕ ਹਫ਼ਤੇ ਦੇ ਵਿੱਚ ਵੋਟਾਂ ਸਿੱਖਾਂ ਦੀਆਂ ਸਾਰੀਆਂ ਬਣ ਸਕਦੀਆਂ। ਕਿਉਂ ਇਹਨਾਂ ਨੇ ਇਹ ਫੋਟੋ ਦਾ ਮਸਲਾ ਜਾਂ ਆਧਾਰ ਕਾਰਡ ਦਾ ਮਸਲਾ? ਹੁਣ ਪਿੰਡਾਂ ਦੇ ਵਿੱਚ ਵਿਚਾਰੇ ਲੋਕ ਆ, ਕਿਸੇ ਕੋਲ ਫੋਟੋ ਨਹੀਂ ਹੈਗੀ, ਕਿਸੇ ਕੋਲ ਆਧਾਰ ਕਾਰਡ ਨਹੀਂ ਹੈਗਾ। ਜੇ ਆਧਾਰ ਕਾਰਡ ਹੈਗਾ ਤਾਂ ਉਹਦੀ ਫੋਟੋ ਕਾਪੀ ਨਹੀਂ ਹੈਗੀ, ਉੱਥੇ ਕਿੱਥੋਂ ਵਿਚਾਰੇ ਫੋਟੋ ਸਟੇਟ ਕਰਾਉਣਗੇ? ਇਹ ਕਾਰਨ ਨੇ, ਇਹ ਕਾਰਨ ਕਰਕੇ ਜਾਣਬੁੱਝ ਕੇ ਕੀਤਾ ਜਾਂਦਾ। ਅਸੀਂ ਚਾਹਾਂਗੇ ਕਿ ਡੇਟਾਂ ਵਧਾਉਣ ਦੇ ਤੋਂ ਇਲਾਵਾ ਅਸੀਂ ਚਾਹੁੰਦੇ ਹਾਂ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਵੋਟਾਂ ਸਾਰੀਆਂ ਬਣ ਜਾਣਗੀਆਂ, ਜਿਹੜੀਆਂ ਵੋਟਾਂ ਕਿ ਨਾ ਸਰਕਾਰ ਬਣਾਵੇ।
ਮਨਸ਼ਾ ਕੀ ਹੈ, ਕਿਉਂ ਲੱਗਦਾ?
ਮਨਸ਼ਾ ਇਸੇ ਕਰਕੇ ਕਿ ਜਿਹੜੀ ਸਿੱਖਾਂ ਦੀ ਸੰਸਥਾ ਵਾ, ਉਹਦੀ ਜਿਹੜੀ ਲੋਕਾਂ ਦੇ ਵਿੱਚ ਲੋਕਪ੍ਰਿਯਤਾ ਵਾ ਜਾਂ ਲੋਕਾਂ ਦੇ ਵਿੱਚ ਉਸਦੀ ਪ੍ਰਮਾਣਿਕਤਾ, ਉਹ ਘਟਾਈ ਜਾਵੇ। ਇਹ ਚੀਜ਼ਾਂ ਜਗਜ਼ਾਹਿਰ ਹੋ ਗਈਆਂ ਪਿਛਲੇ ਸਮੇਂ 'ਚ।